ਇਹ ਬੜਾ ਹੀ ਤੁਹਾਨੂੰ ਉਹ ਨਹੀਂ ਹੈ ਐਵੇਂ ਤਾਂ ਨਹੀਂ ਕਿਉਂ ਤੁਹਾਡਾ ਮੇਰੀ ਗੱਲ ਤੇ ਪਾਇਆ ਹੋਇਆ ਕੀ ਕਰਦਾ ਮੈਂ ਬੱਚਾ ਰਗਾ ਧੰਨਵਾਦ ਸੁਣਾ ਬੱਚਾ ਕਿਦਾਂ ਹੈ ਮੇਰਾ ਬੱਚਾ ਚਾਹਿਆ ਲੱਗ ਗਿਆ ਨਹੀਂ ਆਪਣਾ ਜੀ ਸਪਨ ਜੀ ਅ ਕੀ ਗੱਲ ਹੋਈ ਆ ਪਰਵਾਰ ਦੇ ਕਿੰਨੇ ਮੈਂਬਰ ਸੀ ਜਿਹੜੇ ਕਿੱਥੇ ਗਏ ਸੀ ਤੇ ਕੀ ਕਦੋਂ ਤੋਂ ਸੰਪਰਕ ਸੌੜਾ ਜਾਣੇ ਗਏ ਸੀ ਜੀ ਮਤਲਬ ਕਿ ਅੱਜ 10 ਦਿਨ ਹੋ ਗਏ ਜੀ ਘਰੋਂ ਗਿਆ ਨੂੰ ਹਾਂਜੀ ਉਹਨਾਂ ਨੇ ਐਤਵਾਰ ਕੋਆਰਡਿੰਗ ਕੀਤਾ ਜੀ ਮਤਲਬ ਕਿ ਕੰਨੇ ਅਸੀਂ ਤਾਂ ਚੜੀ ਜਾਂਦੇ ਬਾਬੇ ਦੀ ਯਾਤਰਾ ਤੇ ਇਸ ਤੋਂ ਬਾਅਦ ਮਰਕਾ ਤੁਹਾਨੂੰ ਕੋਲ ਕੋਈ ਨਹੀਂ ਲੱਗਣੀ ਜੀ ਹਾਂ ਕੇ ਸੋਮਾ ਜ਼ਰੂਰ ਜਲਦੀ ਲੋਟਾਂਗੇ ਉਹ ਦੱਸ ਤੁਹਾਨੂੰ ਕਾਲ ਕਰਾਂਗੇ ਉਸ ਤੋਂ ਬਾਅਦ ਫੋਨ ਆਇਆ ਨਹੀਂ ਜੀ ਉਸ ਤੋਂ ਬਾਅਦ ਕੋਈ ਕੋਆਰਡਿੰਗ ਨਹੀਂ ਹੋ ਰਿਹਾ ਜੀ ਮੈਸੇਜ ਵੀ ਬਹੁਤ ਪਾਏ ਜੀ ਮਰ ਕੇ ਬਹੁਤ ਜ਼ਿਆਦਾ ਕੀਤਾ ਵੀ ਮਰ ਕੇ ਜਲਦੀ ਫੋਨ ਆਵੇ ਕੋਈ ਨਾ ਕੋਈ ਜਲਦੀ ਲੋਟੇ ਘਰੇ ਨਹੀਂ ਜੀ ਕੋਈ ਨਹੀਂ ਮਰ ਕੇ ਕੋਈ ਗੱਲ ਫੜਾ ਫੋਨ ਨਹੀਂ ਰਿਹਾ ਕਿੱਥੇ ਹੈ ਜੀ ਬਣੀ ਮੇਸ ਚ ਗਏ ਆ ਜੀ ਸ਼ਿਵ ਜੀ ਭਗਵਾਨ ਦੇ ਦਰਬਾਰ ਤੇ ਅੱਗੇ ਕਿੰਨੇ ਕਿੰਨਾ ਚਾ ਜਾਂਦੇ ਆ ਜਦੋਂ ਅੱਗੇ 6 ਦਿਨ ਚ ਵਾਪਸੀ ਆ ਜਾਂਦੇ ਆ ਜੀ ਮੋਟਰਸਾਈਕਲ ਤੇ ਜਾਂਦੇ ਆ ਜੀ ਤੇ ਹੁਣ ਕਿੰਨੇ ਨੂੰ ਗਿਆ 10 ਦਿਨ ਹੋ ਗਏ ਹਾਂ ਜੀ ਅੱਜ 10 ਦਿਨ ਹੋ ਗਏ ਜੀ ਕੋਈ ਤਾਂ ਕੋਈ ਪਤਾ ਨਹੀਂ ਨਹੀਂ ਜੀ ਕੋਈ ਫੋਨ ਫੋਨ ਵੀ ਨਹੀਂ ਆਇਆ ਨਹੀਂ ਜੀ ਕੋਈ ਨਹੀਂ ਆਇਆ ਜੀ ਕੀ ਮੰਗ ਕਰਦੇ ਤੁਸੀਂ ਮੰਗਾ ਸੀ ਇਹੀ ਕਰਦੇ ਆ ਜੀ ਸਾਰੇ ਜੋ ਵੀਰ ਭੈਣ ਪਰ ਆ ਗਏ ਮੇਰੇ ਸਭ ਘਰੇ ਜਲਦੀ ਲੋਟਣ ਦੀ ਕਿਰਪਾ ਕਰਨ ਦੀ ਕਰਦਾਂ ਨੂੰ ਮਤਲਬ ਕਿ ਬਹੁਤ ਜ਼ਿਆਦਾ ਟੈਨਸ਼ਨ ਹੋਈ ਹੈ ਜੀ ਪ੍ਰਸ਼ਾਸਨ ਨੂੰ ਦਿੱਤੀ ਕੋਈ ਜਾਣਕਾਰੀ ਹਲੇ ਤੁਸੀਂ ਕਿ ਨਹੀਂ ਨਹੀਂ ਜੀ ਕਿਸੇ ਨੂੰ ਨਹੀਂ ਦਿੱਤੀ ਜੀ ਫੁੱਟਾ ਕੌਣ ਗਿਆ ਹੋ ਯਾਰ ਸਰਵਾਰ ਦਾ ਤੇ ਕਦੋਂ ਤੋਂ ਸੰਪਰਕ ਨਹੀਂ ਬਣਦਾ ਪੁੱਟਾ ਹੈ ਜੀ ਆਪਣਾ ਅੱਛਾ ਤੇ ਬਸ ਐਤਵਾਰ ਵਾਲੇ ਦਿਨ ਹੀ ਗੱਲ ਹੋਈ ਹੈ ਉਸ ਤੋਂ ਬਾਅਦ ਨਹੀਂ ਕੋਈ ਗੱਲ ਹੋਈ ਜੀ ਅੱਛਾ ਪਿਛਲੇ ਐਤਵਾਰ ਆ ਹੁਣ ਐਤਵਾਰ ਆ ਪਿਛਲੇ ਪਿਛਲੇ ਜੀ ਅੱਛਾ ਹਾਂ ਜੀ ਉਸ ਤੋਂ ਬਾਅਦ ਕੋਈ ਸਾਡੀ ਗੱਲ ਨਹੀਂ ਹੋਈ ਹੌਣ ਲਾਉਨੇ ਬੰਦੀ ਆਈ ਜਾਂਦੇ ਅੱਗੇ ਵੀ ਜਾਂਦੇ ਰਹਿੰਦੇ ਹਾਂ ਹਾਂਜੀ ਹਾਂਜੀ ਹਰ ਸਾਲ ਜਾਂਦੇ ਆ ਛੇ ਆ ਦਿਨਾਂ ਤੋਂ ਘਰੇ ਆ ਜਾਂਦੀ ਹੁੰਦੀ ਹੈ ਹੁਣ 10 ਦਿਨ ਹੋ ਗਏ ਨਹੀਂ ਹੈ ਹਾਂਜੀ ਹੁਣ 10 ਦਿਨ ਹੋ ਗਏ ਨਹੀਂ ਆਏ ਤੁਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਉਹਨਾਂ ਨੂੰ ਹਾਂਜੀ ਬਹੁਤ ਸੇ ਫੋਨ ਰੋਜ਼ ਹੀ ਲਾਉਨੇ ਆ ਤੇ ਨਹੀਂ ਲੱਗਦਾ ਨੀ ਗੱਲ ਹੁੰਦੀ ਕੋਈ ਗੱਲ ਨਹੀਂ ਹੋ ਸਕਦੀ ਕੀ ਮੰਗ ਕਰਦੇ ਸਰਕਾਰ ਤੋਂ ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ ਸਾਡੇ ਬੇਟੇ ਆ ਜਿਹੜੇ ਸਾਰਿਆਂ ਦੇ ਮਾਵਾ ਦੇ ਜਿਹੜੀਆਂ ਮਾਵਾਂ ਰੋਦਾਂ ਸਾਡੇ ਬੇਟੇ ਘਰੇ ਆਉਣ ਸਾਰੀ ਸਾਰੀ ਰਾਤ ਚੱਕਲੀਆਂ ਨੂੰ ਨੰਗ ਜਾਂਦੀਆਂ ਰੋਂਦੀਆਂ ਘੜੰਡੀਆਂ ਨੂੰ ਇਹ ਸਾਰੇ ਇਹਹੀ ਸਰਕਾਰ ਤੋਂ ਮੰਗਾਂ ਸਾਡੇ ਹੱਥ ਬੰਨ ਕੇ ਬੈਠੀ ਆ ਕਿਵੇਂ ਸਾਡੇ ਬੇਟੇ ਸਾਡੇ ਕੋਲ ਆ ਜਾਣ ਬਸ ਮਤ ਜੀ ਕੀ ਕਹਿਣਾ ਟੁੱਟਾ ਕੌਣ ਗਿਆ ਹੋਇਆ ਫਿਰ ਬੇਟਾ ਗਿਆ ਜੀ ਪਹਿਲਾਂ ਜਾਂਦਾ ਹਾਂ ਹਾਂ ਜੀ ਪਹਿਲਾਂ ਵੀ ਗਏ ਸੀ ਪਹਿਲਾਂ ਸੱਤ ਅੱਠਾਂ ਮਹੀਨੇ ਪਵਾ ਗਏ ਸੀ ਅੱਛਾ 10 ਦਿਨ ਹੋ ਗਏ 20 ਤਰੀਕ ਦੇ ਗਏ ਜੀ ਪਹਿਲਾਂ ਕਦੇ ਫੋਨਫਾਨ ਬੰਦ ਹੁੰਦੇ ਹੋ ਜਾਂਦੇ ਸੀ ਨਹੀਂ ਹਾਂਜੀ ਨਹੀਂ ਉੱਪਰ ਜੇ ਚੜ੍ਹਾਈ ਚੜ੍ਹਦੇ ਸੀ ਕਿਰਾਬਾਂ ਆਉਂਦੇ ਸੀ ਤੇ ਇੱਕ ਦਿਨ ਹੀ ਲੱਗਾ ਬਸ ਪੂਨੇ ਤਵਾਰ ਦੀ ਬਾਅਦ ਚ ਨਹੀਂ ਲੱਗੇ ਹਾਂਜੀ ਨਹੀਂ ਬੰਦ ਹਾਂਜੀ ਬੰਦੀ ਆਈ ਹੈ ਕੀ ਕੰਮ ਕੀ ਕਰਦੇ ਪਰਿਵਾਰ ਬਸ ਆਹ ਢੇੜੀ ਧੱਕ ਪਈ ਗਈ ਮੱਦਰ ਚ ਗਏ ਹਾਂਜੀ ਹਾਂਜੀ ਫਣੀ ਮੇਸੀ ਕੀ ਕੀ ਕਹਿਣਾ ਕੋਟਾ ਜੀ ਹਾਂਜੀ ਮੈਂ ਜਸਪਾਲ ਸਿੰਘ ਪੰਜਗਰੇ ਮੀਤ ਪ੍ਰਧਾਨ ਪੰਜਾਬ ਭਾਰਤੀ ਜਨਤਾ ਪਾਰਟੀ ਐਸਸੀ ਮੋਰਚਾ ਅੱਜ ਮੇਰੇ ਨਗਰ ਤੋਂ ਜਿਹੜੇ ਅੱਜ 15 ਪਰਿਵਾਰਾਂ ਦੇ ਜਿਹੜੇ ਮੈਂ ਕਹਿੰਨਾ ਆ ਬਾਬਾ ਜੀ ਦੇ ਮਹਿਜਮੁਨੀ ਦੀ ਹਮੈਸ਼ਾ ਹਮੈਸ਼ਾ ਪ੍ਰਦੇਸ਼ ਦੇ ਵਿੱਚ ਗਏ ਆ ਪਿਛਲੇ ਅੱਜ 10 ਦਿਨਾਂ ਤੋਂ ਜਣ ਕੇ ਇੱਥੋਂ ਚਲੇ ਗਏ ਸੀ ਤੇ ਅੱਜ ਕਈ ਦਿਨਾਂ ਤੋਂ ਬਾਅਦ ਜਿਹੜੀ ਇਹਨਾਂ ਦੀ ਕੋਈ ਗੱਲਬਾਤ ਉਸ ਸਾਰੇ ਪਰਿਵਾਰਾਂ ਨਾਲ ਨਹੀਂ ਹੋਈ ਅੱਜ ਸਾਰੇ ਪਰਿਵਾਰ ਇੱਥੇ ਮੇਰੇ ਗ੍ਰਹਿ ਵਿਖੇ ਆਏ ਆ ਤੇ ਮੈਂ ਇਹਨਾਂ ਦੇ ਇਸ ਦੁੱਖ ਦਰਦ ਨੂੰ ਸਮਝਦਾ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਹੈ ਕਿ ਇਹਨਾਂ ਪਰਿਵਾਰਾਂ ਦੇ ਜਿਹੜੇ ਮੈਂਬਰ ਜਿਹੜੇ ਆ ਉਹ ਉੱਥੇ ਗਏ ਆ ਤਾਂ ਉਹਨਾਂ ਦੇ ਜਾਣਕਾਰੀ ਪ੍ਰਾਪਤ ਕਰਨ ਲਈ ਪ੍ਰਸ਼ਾਸਨ ਨੂੰ ਮੈਂ ਅਰਜ਼ ਕਰਦਾ ਹਾਂ ਕਿ ਉਹ ਆਪਣੇ ਲੈਵਲ ਤੇ ਉੱਥੋਂ ਜਾਣਕਾਰੀ ਇਕੱਤਰ ਕਰਨ ਅਤੇ ਭਾਰਤ ਸਰਕਾਰ ਤੋਂ ਵੀ ਮੰਗ ਕਰਦਾ ਹਾਂ ਕਿ ਹਿਮਾਚਲ ਦੇ ਵਿੱਚ ਜਿਹੜੀ ਜਗ੍ਹਾ ਤੇ ਗਏ ਸੀ ਤੇ ਉਹ ਜਗ੍ਹਾ ਤੋਂ ਜੇ ਕੋਈ ਦੁਰਘਟਨਾ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਹੋਇਆ ਤਾਂ ਉਹਦੀ ਜਾਣਕਾਰੀ ਦਿੱਤੀ ਜਾਵੇ ਇਹਨਾਂ ਪਰਿਵਾਰਾਂ ਦੀ ਪੂਰੀ ਜਾਣਕਾਰੀ ਲੈ ਕੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਫਰੀ ਕੋਟ ਤੋਂ ਵੀ ਮੰਗ ਕਰਾਂਗਾ ਕਿ ਆ ਜਿਹੜੇ ਸਾਡੇ ਮੈਂਬਰ ਆ ਤੇ ਆ ਉਹਨਾਂ ਦੇ ਮੋਬਾਈਲ ਨੰਬਰ ਤੇ ਉਹਨਾਂ ਦੇ ਪੂਰੇ ਪੂਰੇ ਨਾਮ ਦੇ ਨਾਲ ਜਿਹੜਾ ਪ੍ਰਸ਼ਾਸਨ ਨੂੰ ਮਿਲ ਕੇ ਤੇ ਮੰਗ ਕਰਾਂਗੇ ਕਿ ਇਹਨਾਂ ਦੀ ਜਿਹੜੀ ਭਾਲ ਹੋ ਯਾਰੀ ਕੀਤੀ ਜਾਵੇ ਤੇ ਇਹਨਾਂ ਨੂੰ ਜਿਹੜਾ ਇਹਨਾਂ ਤੱਕ ਜਿਹੜਾ ਉਹਨਾਂ ਨੂੰ ਜਿਹੜਾ ਮਿਲਾਇਆ ਜਾਵੇ ਜੇ ਕਈ ਵੀ ਚੈੱਕ ਤੇ ਫਸੇ ਵੀ ਆ ਤਾਂ ਮੈਂ ਉੱਥੋਂ ਦੀ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੂੰ ਵੀ ਅਰਜ਼ੀ ਕਰਦਾ ਕਿ ਉਹ ਵੀ ਉਹ ਇਹਨਾਂ ਦੀ ਜਿਹੜੀ ਭਾਲ ਕਰਕੇ ਕੀ ਲੱਗਦਾ ਹੈਗਾ ਕਿ ਜਿਹੜੇ ਹੜ੍ਹ ਆਏ ਨੇ ਜਾਂ ਲੈਂਡਸਲਾਈਡਿੰਗ ਹੋ ਹਾਂਜੀ ਹੋ ਸਕਦਾ ਕੋਈ ਇਸ ਤਰ੍ਹਾਂ ਦੀ ਕੋਈ ਮੈਂ ਕਹਿੰਨਾ ਪਰਮਾਤਮਾ ਨਾ ਕੋਈ ਇਦਾਂ ਦੀ ਦੁਰਘਟਨਾ ਹੋਵੇ ਪਰ ਲੇਕਿਨ ਜਿਹੜੀਆਂ ਆਪਾਂ ਨਾ ਤਾਂ ਸੋਸ਼ਲ ਮੀਡੀਆ ਤੇ ਜਾਂ ਆਪਾਂ ਦੇਖਦੇ ਪਏ ਆ ਕਿ ਅੱਜ ਬੜਾ ਜਿਹੜਾ ਇਸ ਤਰ੍ਹਾਂ ਦੇ ਜਿਹੜਾ بارشਾਂ ਦੇ ਕਾਰਨ ਦੁਰਘਟਨਾ ਹੋ ਰਹੀ ਹੈ ਕਿਤੇ ਬੱਦਲ ਫਟ ਰਹੇ ਆ ਕਿਤੇ ਪਹਾੜ ਗਰ ਰਹੇ ਆ ਤਾਂ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਆਪਾਂ ਨੂੰ ਮਿਲ ਰਹੀਆਂ ਤਾਂ ਹੋ ਸਕਦਾ ਕੋਈ ਇਦਾਂ ਦੀ ਕੋਈ ਘਟਨਾ ਨਾ ਵਾਪਰੇ ਪਰ ਜੇਕਰ ਕੋਈ ਇਦਾਂ ਦੀ ਘਟਨਾ ਉਸ ਏਰੀਏ 'ਚ ਵਾਪਰਦੀ ਆ ਜਾਂ ਕੋਈ ਦੇ ਪਰੇ ਕੋਈ ਜਾਣਕਾਰੀ ਆ ਪ੍ਰਸ਼ਾਸਨ ਉੱਥੋਂ ਦੇ ਪ੍ਰਸ਼ਾਸਨ ਨੂੰ ਵੀ ਮਾਚਪੁਰਦੇਸ਼ ਨੂੰ ਤੇ ਇੱਥੋਂ ਦੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਫਰੀ ਕੋਟ ਤੋਂ ਵੀ ਡੀਐਸਓ ਤੋਂ ਹੀ ਮੰਗ ਕਰਦਾ ਕਿ ਤੁਰੰਤ ਇਹਨਾਂ ਸਾਡੇ 5 ਕਿਲੇ ਕਿਲਾਂ ਦੇ ਜਿਹੜੇ 15 ਤੋਂ ਉੱਪਰ ਜਿਹੜੇ ਪਰਿਵਾਰਾਂ ਦੇ ਮੈਂਬਰ ਜਿਹੜੇ ਉੱਥੇ ਗਏ ਆ ਉਹਨਾਂ ਦੀ ਜਾਣਕਾਰੀ ਉੱਥੋਂ ਲੈ ਕੇ ਤੇ ਇਹਨਾਂ ਪਰਿਵਾਰਾਂ ਨਾਲ ਕੋਈ رابطہ ਕੈਂਪ ਕੀਤਾ ਜਾਵੇ